ਆਪਣੇ ਪੰਜੇ ਹੀ ਪਿਆਰੇ ਉਹਨਾਂ ਚੋਂ ਇੱਕ ਪਿਆਰਾ ਪੰਜਾਬ ਚੋਂ ਸੀ ਹਿੰਦੁਸਤਾਨ ਦੇ ਉੱਤਰ ਚੋਂ ਜਗ ਆਪਣੇ ਲਾਹੌਰ ਦਾ ਰਹਿਣ ਵਾਲਾ ਦਾਇਰਾਮ ਖੱਤਰੀ ਦੂਜਾ ਪਿਆਰਾ ਸੀ ਹਿੰਦੁਸਤਾਨ ਦੇ ਤੁਰ ਦੱਖਣ ਚੋਂ ਕਰਨਾਟਕ ਵਿੱਚ ਬੇਦਰ ਦਾ ਰਹਿਣ ਵਾਲਾ ਸਾਬ ਚੰਦ 나ਈ ਤੀਸਰਾ ਪਿਆਰਾ ਸੀ ਹਿੰਦੁਸਤਾਨ ਦੇ ਤੁਰ ਪੂਰਬ ਵਿੱਚੋਂ ਜਗਨਨਾਥਪੁਰੀ ਦਾ ਰਹਿਣ ਵਾਲਾ ਹਿੰਮਤ ਚੀਵਰ ਤੇ ਚੌਥਾ ਪਿਆਰਾ ਸੀ ਹਿੰਦੁਸਤਾਨ ਦੇ ਤੁਰ ਪੱਛਮ ਵਿੱਚੋਂ ਸ੍ਰੀ ਕ੍ਰਿਸ਼ਨ ਜੀ ਦੀ ਨਗਰੀ ਗੁਜਰਾਤ ਵਿੱਚ ਦਵਾਰਕਾ ਦਾ ਰਹਿਣ ਵਾਲਾ ਮੋਹਕਮ ਛੀਂਬਾ ਤੇ ਪੰਜਵਾਂ ਪਿਆਰਾ ਹਿੰਦੁਸਤਾਨ ਦੇ ਕੇਂਦਰ ਚੋਂ ਸੈਂਟਰ ਚੋਂ ਹਸਤਰਪੁਰ ਦਿੱਲੀ ਦਾ ਰਹਿਣ ਵਾਲਾ ਧਰਮਚੰਦ ਜੱਟ ਪੰਜੇ ਪਿਆਰੇ ਹਿੰਦੁਸਤਾਨ ਦੇ ਪੰਜਾਂ ਹੀ ਕੋਣਿਆਂ ਚੋਂ ਸਾਰੇ ਹਿੰਦੁਸਤਾਨ ਨੂੰ ਨੁਮਾਇੰਦਗੀ ਦਿੱਤੀ ਪਾਤਸ਼ਾਹ ਨੇ ਔਰ ਪੰਜੇ ਹੀ ਪਿਆਰੇ ਖਤਰੀਆਂ ਚ ਉਹਨੇ ਚੁਣ ਲਏ ਇੱਕ ਖਤਰੀ ਇੱਕ ਜੱਟ ਇੱਕ ਝੀਵਰ ਇੱਕ ਛੀਂਬਾ ਇੱਕ 나ਈ ਕਿਆ ਸੈਕੂਲਰਿਜ਼ਮ ਹੈ ਐਹੋ ਜੀ ਸਾਂਝੀ ਪੰਚਾਇਤ ਕਿਤੇ ਨਹੀਂ ਲੱਭਦੀ ਆਓ ਚਲਿਏ ਆਨੰਦਪੁਰ ਸਾਹਿਬ ਮਾਕੋਵਾਲ ਉੱਥੇ ਮੇਲਾ ਲੱਗਾ ਹੋਇਆ ਬੜਾ ਤਗੜਾ ਮੇਲਾ ਵਸਾਖੀ ਦਾ ਦੇਣਵਾ ਤੇ ਉਸ ਮੇਲੇ ਚ ਕੀ ਕੁਝ ਹੋਣ ਲੱਗਾ ਮਹਾਰਾਜ ਨੇ ਬੜਾ ਵੱਡਾ ਪੰਡਾਲ ਵੀ ਲਾਇਆ ਹੋਇਆ ਮੇਲਾ ਵੀ ਲੱਗਾ ਹੋਇਆ ਤੋਂ ਮੇਲੇ ਚ ਕੀ ਕੁਝ ਹੋਣ ਲੱਗਾ ਇਹ ਮੇਰੀ ਕਵਤਾ ਹੈ ਬੜੀ ਸੌਖੀ ਜਿਹੀ ਕਵਤਾ ਵਾ ਅਜਵਾ ਵਸਾਖੀ ਅੱਜ ਚਾਵਾਂ ਪਰੀ ਲਹਿਰ ਹੈ ਕਵਤਾ ਸ਼ੁਰੂ ਆ ਅੱਜ ਵਾਸਾਖੀ ਅੱਜ ਚਾਵਾਂ ਪਰੀ ਲਹਿਰ ਹੈ ਵੋਟੀ ਮੰਨੂ ਸਜਿਆ ਆਨੰਦਪੁਰ ਹਾਂ ਕਹਿਣਾ ਹੀ ਪੈਣਾ ਹੈ ਸ਼ਹਿਰ ਹੈ ਦੂਰੋਂ ਦੂਰੋਂ ਲੋਕ ਚੱਲ ਮੇਲੇ ਉੱਤੇ ਆਏ ਆ ਨਵੇਂ-ਨਵੇਂ ਲੀਰੇ ਅੱਜ ਸਾਰਿਆਂ ਨੇ ਹਾਂ ਪੰਜ ਪੰਜ ਦਿਨ ਚਾਰ ਚਾਰ ਦਿਨ ਹੋਏ ਡੇਰੇ ਕਈਆਂ ਲਾਏ ਆ ਪੰਜ ਪੰਜ ਬੱਚੇ ਨਾਲ ਆਪਣੇ ਹਾਂ ਕਈਆਂ ਇਹੋ ਸੋਚਿਆ ਆ ਪਈ ਮੇਲੇ ਉੱਤੇ ਜਾਵਾਂਗੇ ਹੋਰ ਨਹੀਂ ਤੇ ਲੰਗਰਾਂ ਚੋਂ ਰੋਟੀਆਂ ਹੀ ਆਹ ਗੁਡੀਆਂ ਦੇ ਬੁੱਢੇ ਕਈ 90 90 ਸਾਲ ਦੇ ਮੇਲੇ ਉੱਤੇ ਆਉਂਦੇ ਆ ਜਰੂਰ ਮੱਖੋਵਾਲ ਦੇ ਮੇਲੇ ਉੱਤੇ ਆਉਂਦੇ ਆ ਜਰੂਰ ਮਾਠੋ ਵਾਲ ਦੇ ਖਾਂਦੇ ਆ ਬ੍ਰਾਹਮਣ ਸਰਾਧ ਜਿੱਦਾਂ ਪਿਓ ਦਾ ਹੁਣ ਨਹੀਂ ਕੋਈ ਖਾਂਦਾ ਸਾਡੇ ਵੇਲੇ ਖਾਂਦੇ ਹੁੰਦੇ ਅਸੀਂ ਸੀਜੀ ਚੌਥੀ ਚ ਪੜਦੇ ਹੁੰਦੇ ਸੀ ਸਨ 43 44 ਦੀ ਗੱਲ ਆ ਤੁਹਾਡੇ ਗਵਾਹ ਵੀ ਇੱਕ ਬ੍ਰਾਹਮਣ ਨੇ ਆਉਣਾ ਸਰਾਧ ਖਾਣ ਸਰਾਧ ਬੜੇ ਕਰਾਉਂਦੇ ਹੁੰਦੇ ਸੀ ਮਾਈਆਂ ਉਦੋਂ ਸਾਡੇ ਤਾਈ ਨੇ ਸਰਾਧ ਕਰਾਉਣਾ ਸਾਡੇ ਤਾਇਆ ਹੈ ਨਹੀਂ ਸੀਗਾ ਤੇ ਉਹਨੇ ਸਰਾਹ ਚ ਖੀਰਾ ਪੂੜੇ ਮੌਰ ਫੜ ਕੇ ਤਾਲਾਂ ਛਾਲਾਂ ਬੜਾ ਕੋਸ਼ਕ ਹੋਣਾ ਉਹਨੂੰ ਬ੍ਰਾਹਮਣ ਨੂੰ ਤੇ ਅਹੀਂ ਨਿਕਨੇ ਗਏ ਹੁੰਦੇ ਐਵੇਂ ਤੀਜੀ ਚੌਥੀ ਚ ਪੜਦੇ ਹੁੰਦੇ ਸਾਨੂੰ ਕੀ ਪਤਾ ਨਿਆਣਿਆਂ ਨੂੰ ਤੇ ਅਹੀਂ ਕਹਣਾ ਦਾਦੀ ਮਾਂ ਇਹ ਇਹ ਬਹਾਮਣ ਕੀ ਕਰਨ ਹੁੰਦਾ ਕਹਿੰਦੇ ਵੇ ਉਹਨਾਂ ਦੇ ਪਿਓ ਦਾ ਸਰਾਧ ਸਰਾਧ ਖਾਣ ਹੁੰਦਾ ਤੁਹਾਡੀ ਤਾਈ ਦੇ ਪਿਓ ਦਾ ਤੇ ਅਹੀਂ ਕਹਣਾ ਦਾਦੀ ਮਾਂ ਸਾਨੂੰ ਕੀ ਪਤਾ ਹੈ ਭੋਲਿਆਂ ਭਾਲਿਆਂ ਨੂੰ ਹੂੰ ਦਾਦੀ ਮਾਂ ਐ ਸਾਡੇ ਪਿਓ ਦਾ ਸਰਾਧ ਵੀ ਕਰਦੇ ਹਾਂ ਹੁਣ ਚੁੱਪ ਕਰ ਸਰਾਧ ਕਰਦੇ ਚੀਂਦੇ ਦਾਈ ਸ਼ਰਮ ਨਹੀਂ ਆਉਂਦੀ ਇਹ ਨੂੰ ਹੈ ਆਹ ਆਹ ਇੱਕ ਵਾਰੀ ਬਾਬਾ ਜੀ ਨੇ ਕਹਿਣਾ ਕਾਕਾ ਇਹਦਾ ਸਹਾਰਾ ਨਾ ਇਹਦੇ ਚ ਇੱਕ ਸੇਵਤ ਆਹ ਇਹ ਕਹਣਾ ਬਾਬਾ ਸੇਵਤ ਕੀ ਆ ਪਈ ਤੋ ਕਿੱਥਾਂ ਬੋਦੀ ਆ ਤਿੰਨ ਚਾਰ ਗੰਢਾਂ ਦਿੱਤੀਆਂ ਹੋਰ ਕੀ ਆ ਉਹ ਕਹਣਾ ਨਹੀਂ ਲਾਹਲੇ ਜਿਲੇ ਘਰੋਂ ਆਉਂਦਾ ਨਾ ਤੇ ਇਹ ਸਾਡੇ ਬਾਬਾ ਜੀ 109 ਸਾਲ ਦੇ ਹੋ ਕੇ ਗੁਜ਼ਰੇ ਉਹ ਬੜੇ ਤਗੜੇ ਹੀ ਲੋਹੇ ਦਾ ਆਦਮੀ ਸੀ ਉਹਨਾਂ ਨੂੰ ਕਹਿੰਦੇ ਹੁੰਦੇ ਉਹਨਾਂ ਕਹਣਾ ਕਾਕਾ ਇਹ ਜਿਲੇ ਘਰੋਂ ਆਉਂਦਾ ਨਾ ਇਹ ਆਪਣੇ ਢਿੱਡ ਦੇ ਉੱਤੇ ਨਾ ਇੱਕ ਧਾਗਾ ਬਨ ਕੇ ਆਉਂਦਾ ਸਰਾਦ ਖਾਣ ਅਸੀਂ ਕਹਣਾ ਬਾਬਾ ਵੀ ਚੱਲ ਪਰਨਾ ਤੇ ਬੰਨ ਲਿਆ ਸਾਰੇ ਲੋਕੀ ਬੰਨ ਲੈਂਦੇ ਆ ਤੇ ਇਹ ਧਾਗਾ ਕਾਦੇ ਲਈ ਬਨ ਕੇ ਆਉਂਦਾ ਤੂੰ ਉਹਨਾਂ ਕਹਣਾ ਲਾਹਲੇ ਪਤਾ ਧਾਗਾ ਕਿਉਂ ਬੰਨਦਾ ਇਸ ਕਰਕੇ ਕਾਕਾ ਧਾਗਾ ਬਣ ਕੇ ਆਂਗਾ ਬਈ ਉਹਨਾਂ ਚਰ ਖਾਈ ਜਾਣਾ ਖਾਈ ਜਾਣਾ ਜਣਾ ਤੇ ਧਾਗਾ ਟੁੱਟੇ ਨਾ ਰਹਿਣਾ ਨਹੀਂ ਐਨਾ ਐਨਾ ਸਰਾਦ ਖਾ ਜਾਂਦੇ ਹੁੰਦੇ ਸੀ ਆ ਖਾਂਦੇ ਆ ਬ੍ਰਾਹਮਣ ਸਰਾਦ ਜਿੱਦਾਂ ਪਿਓ ਦਾ ਸੋਚਦੇ ਆ ਖਾਵਾਂਗੇ ਕੜਾ ਦੇਸੀ ਪਿਓ ਦਾ ਥਾਲਾਂ ਚ ਸਜਾਈਆਂ ਮਠਿਆਈਆਂ ਹਲਵਾਈਆਂ ਨੇ ਥਾਲਾਂ ਚ ਸਜਾਈਆਂ ਮਠਿਆਈਆਂ ਹਲਵਾਈਆਂ ਨੇ ਲੱਡੂ ਪੇੜੇ ਹੁੰਦੀਆਂ ਜਲੇਬ ਬਾਲੂ ਸ਼ਾਇਆਂ ਨੇ ਭਈ ਰਾਜ ਰਿਜ ਰਿਆ ਦਾਲਾ ਕਿਤੇ ਫੁੱਲ ਕੇ ਨੇ ਪੱਕਦੇ ਲੰਗਰਾਂ 'ਚ ਬੈਠੇ ਲੋਕ ਰਜ ਰਜ ਛੱਕਦੇ ਪੈ ਲੰਗਰਾਂ ਦੇ ਵਿੱਚ ਨਹੀਂਉ ਭੇਸ ਕਿਸੇ ਬਾਤ ਦਾ ਇੱਥੇ ਨਹੀਂ ਖਿਆਲ ਕੋਈ ਉੱਚੀ ਨੀਵੀਂ ਪਈ ਇੱਥੇ ਆਉਂਦੇ ਬਸ ਮੇਲਾ ਗੇਲਾ ਹੀ ਜਾਣ ਕੇ ਮੇਲਾ ਵੇਖ ਆਉਨੇ ਆ ਕਈ ਇੱਥੇ ਆਉਂਦੇ ਬਸ ਮੇਲਾ ਗੇਲਾ ਹੀ ਜਾਣ ਕੇ ਕੱਢ ਦਿਆ ਕੋਖਾਂ ਫੇਰ ਲੰਗਰਾਂ 'ਚ ਆਣ ਕੇ 14 14 ਫੁੱਲ ਕੇ ਉਹ ਇੱਕੋ ਸਾਈ ਖਾਂਦੇ ਆ ਤੇ 13 13 ਰੋਟੀਆਂ ਉਹ ਜੇਬਾਂ ਚ ਗਰਾਜ ਕਿਤੇ ਮਹਿਰ ਤੇ ਸ਼ਖਾਂਗੇ ਆ ਪਰ ਗੁਰੂ ਘਰ ਚ ਨਹੀਂ ਘਾਟਾ ਕਿਸੇ ਗੱਲ ਦਾ ਗੁਰੂ ਘਰ ਲੰਗਰ ਇੱਥੇ ਦਿਨੇ ਰਾਤ ਚੱਲਦਾ ਕੋਈ ਇੱਥੇ ਨੀਵਾ ਐ ਨਾ ਕੋਈ ਇੱਥੇ ਉੱਚਾ ਐ ਇੱਥੇ ਤੇ ਕਬੂਲ ਹੁੰਦਾ ਦਿਲੋਂ ਜਿਹੜਾ ਸੋਚਾ ਐ ਵੀ ਜਿਹੜਾ ਬੰਦਾ ਦਿਲ ਵਿੱਚ ਰੱਖਦਾ ਕਦਰ ਤਾਂ ਇਹੋ ਜਿਹੇ ਬੰਦੇ ਦੀਆਂ ਇੱਥੇ ਨਹੀਂ ਜ਼ਰੂਰ ਤਾਂ ਪਿਆਰਾਂ ਵਾਲਾ ਦੀਪਕ ਹਮੇਸ਼ਾ ਇੱਥੇ ਜਗਦਾ ਹਰ ਸਾਲ ਸਾਲ ਇਸੇ ਤਰ੍ਹਾਂ ਹੀ ਮੇਲਾ ਇੱਥੇ ਲੱਗਦਾ ਕਈ ਪਿੱਛੇ ਬੈਠੇ ਹੋਇਆ 80000 ਦੀ ਗਿਣਤੀ ਸੀ ਜਦੋਂ ਮਹਾਰਾਜ ਨੇ ਪੰਜ ਪਿਆਰੇ ਚੁਣੇ 80000 ਦੀ ਅੱਬਲ ਤੁਰਾਨੀ ਇੱਕ ਬੜਾ ਵੱਡਾ ਜਾਸੂਸ ਸੀ ਔਰੰਗਜੇਬ ਦਾ ਉਹ ਰਹਿੰਦਾ ਸੀ ਮਹਾਰਾਜ ਦੇ ਦਰਬਾਰ 'ਚ ਰੋਜ਼ ਦੀ ਰੋਜ਼ ਰਿਪੋਰਟ ਕੱਲਦਾ ਸੀ ਉਹ ਲਿਖਦਾ ਮਾ ਬਾਦਸ਼ਾਹ ਸਲਾਮਤ 80000 ਲੋਕ ਬੈਠੇ ਹੋਏ ਹਨ ਜਿਸ ਵਕਤ ਜੀ ਪੰਜ ਪਿਆਰੇ ਚੁਣੇ ਗਏ ਹਨ 80000 ਪਿੱਛੇ ਪਿੱਛੇ ਬੈਠੇ ਹੋਏ ਇਕੱਠੇ ਹੋ ਕੇ ਕਈ ਉਹ ਵਿਚਾਰੇ ਪਹਾੜੀਏ ਸੀ ਉਹਨਾਂ ਨੂੰ ਕੀ ਪਤਾ ਉਹ ਇਦਾਂ ਸਰਦਾਰ ਥੋੜੋ ਸੀਗੇ ਉਦੋਂ ਅਜੇ ਪਿੱਛੇ ਬੈਠੇ ਹੋਇਆ ਕਈ ਪਿੱਛੇ ਬੈਠੇ ਹੋਇਆ ਇਕੱਠੇ ਹੋ ਕੇ ਇਸ ਤਰ੍ਹਾਂ ਸੰਗ ਕੇ ਨੱਚਗੇ ਜਿਨਾ ਪਾਏ ਆ ਗਵਾਂਡੀਆਂ ਤੋਂ ਵੀ ਆ ਕੇ ਦੇ ਦੇਵਾਂਗੇ ਭਵੇਂ ਦਾਲ ਨਹੀਂ ਲਵੇੜ ਲਿਓਣ ਉੱਥੋਂ ਹੈ ਪਰ ਐਤਕਾਂ ਵੀ ਮੇਲੇ ਦੀਆਂ ਰੌਣਕਾਂ ਨੇ ਭਾਰੀਆਂ ਪਰ ਦੂਤੇ ਪਾਸੇ ਹੁੰਦੀਆਂ ਨੇ ਹੋਰ ਹੀ ਤਿਆਰੀਆਂ ਖੁੱਲੀ ਜਿਹੀ ਥਾਵੇਂ ਦ੍ਰਿਸ਼ ਵਰਣਨ ਦੇਖਣਾ ਪਿਕਟੋਰੀਅਲ ਬਿਊਟੀ ਖੁੱਲੀ ਜਿਹੀ ਥਾਵੇਂ ਇੱਕ ਸਜਿਆ ਪੰਡਾਲ ਹੈ ਸਜੇ ਹੋਏ ਪੰਡਾਲ ਦੀ ਤਿਆਰੀ ਵੀ ਕਮਾਲ ਹੈ ਸਜੇ ਹੋਏ ਪੰਡਾਲ ਵਿੱਚ ਦਰਿਆਵਾਂ ਵਝਾਈਆਂ ਨੇ ਚਾਰੋਂ ਪਾਸੇ ਇਸ ਦੇ ਕਨਾਟਾਂ ਵੀ ਲਗਾਈਆਂ ਨੇ ਸਜੇ ਹੋਏ ਪੰਡਾਲ ਵਿੱਚ ਇੱਕ ਥੜਾ ਵੀ ਬਣਾਇਆ ਏ ਥੜੇ ਲਾਗੇ ਛੋਟਾ ਜਿਹਾ ਤੰਬੂ ਇੱਕ ਲਾਇਆ ਏ ਤੰਬੂ ਲਾਗੇ ਨਿਗੀ ਜੀ ਸਟੇਜ ਵੀ ਬਣਾਈ ਏ ਛੋਟੀ ਜੀ ਸਟੇਜ ਉੱਤੇ ਚਾਨਣੀ ਵੀ ਲਾਈਏ ਢੱਡ ਤੇ ਸਰੰਗੀ ਨਾਲ ਢਾਡੀ ਪਏ ਗਾਉਂਦੇ ਆ ਉੱਚੀ ਉੱਚੀ 12 ਦੀਆਂ ਹੇਕਾਂ ਪਏ ਹਾਂ ਚੁਣਛੇ ਜਿਵੇਂ ਕੋਈ ਚੁੱਪ ਵਰਤਾ ਗਿਆ ਫਰੇ ਹੋਏ ਪੰਡਾਲ ਚ ਸਨਨਾਟਾ ਜਿਹਾ ਆ ਗਿਆ ਵੇਖਦੇ ਕੀਆ ਕਿ ਆਣ ਦਸ਼ਮੇਸ਼ ਪਿਤਾ ਖੜੇ ਉੱਤੇ ਖੜਿਆ ਤੰਬੂ ਵਿੱਚੋਂ ਆਣ ਕੇ ਸਟੇਜ ਉੱਤੇ ਖੜੇ ਆ ਅੱਜ ਮਹਾਰਾਜ ਦੀ ਨਰਾਲੀ ਜਿਹੀ ਸ਼ਾਨ ਹੈ ਉਹਨਾਂ ਹੱਥ ਵਿੱਚ ਫੜੀ ਹੋਈ ਨੰਗੀ ਕਿਰਪਾਨ ਹੈ ਦ੍ਰਿਸ਼ ਵਰਣਨ ਵੇਖਣਾ ਖੜੇ ਤੇ ਖੜੇ ਆ ਹੱਥ 'ਚ ਕਿਰਪਾਨ ਫੜੀ ਹੋਈ ਆ ਹੱਥ ਵਿੱਚ ਫੜੀ ਹੋਈ ਨੰਗੀ ਕਿਰਪਾਨ ਹੈ ਲਾਲ ਸੂਈਆਂ ਅੱਖੀਆਂ ਤੇ ਚਿਹਰਾ ਲਾਲੋ ਲਾਲ ਹੈ ਅੱਜ ਚੰਨ ਜਿਹਾ ਮੁਖੜੇ ਤੇ ਹੋਰ ਹੀ ਜਲਾਲ ਹੈ ਚੰਨ ਜਿਹਾ ਮੁਖੜੇ ਤੇ ਹੋਰ ਹੀ ਜਲਾਲ ਹੈ ਉਹਨਾਂ ਪਹਿਲੋਂ ਕਿਰਪਾਨ ਤਾਂ ਹੀ ਸਜੇ ਹੱਥ ਵਿੱਚ ਤੋਲਿਆ ਇਦਾਂ ਕੁਰਪਾਨ ਭੜੀ ਆ ਥੜੇ ਤੇ ਖੜੇ ਆ ਪਹਿਲੋਂ ਕੁਰਪਾਨ ਤਾਂ ਹੀ ਉਹਨਾਂ ਸਜੇ ਹੱਥ ਵਿੱਚ ਤੋਲਿਆ ਸ਼ੇਰ ਵਾਂਗੂ ਗੱਜ ਕੇ ਦਾਤਾਰ ਇਦਾਂ ਬੋਲਿਆ ਕੀ ਕਿਹਾ ਪਾਤਸ਼ਾਹ ਨੇ ਆਓ ਕੋਈ ਅੱਗੇ ਅੱਜ ਲਾਲ ਕੋਈ ਮਾਈ ਦਾ ਮੇਰੀ ਕੁਰਪਾਨ ਨੂੰ ਹੈ ਸਿਰ ਇੱਕ ਚਾਹੀਦਾ ਮੇਰੀ ਕੁਰਪਾਨ ਨੂੰ ਹੈ ਸਿਰ ਇੱਕ ਚਾਹੀਦਾ ਇਹ ਚੰਡਕਾ ਦਾ ਰੂਪ ਹੈ ਤੇ ਖੂਨ ਦੀ ਧਿਆਈ ਏ ਕਹਿੰਦੀ ਮੇਰੀ ਕਿਸੇ ਨੇ ਪਿਆਸ ਨਾ ਬੁਝਾਈਏ ਦੇਵੀ ਦਾ ਸਰੂਪ ਕਿਰਪਾਨ ਪਈ ਮੰਗਦੀ ਕਿਸੇ ਇਨਸਾਨ ਦੀ ਹੈ ਜਾਨ ਪਈ ਮੰਗਦੀ ਕਿਸੇ ਇਨਸਾਨ ਦੀ ਹੈ ਜਾਨ ਪਈ ਮੰਗਦੀ ਸੋਚਦੇ ਸੀ ਕਈ ਕਾਦੀ ਬੁਰਾ ਨੂੰ ਕੀ ਹੋਇਆ ਹੈ ਉਹ ਕਦੇ ਕੋਈ ਬੰਦਾ ਪਲਾ ਜਾਣ ਕੇ ਵੀ ਹੋਇਆ ਹੈ ਵਿਗਾ ਹੋ ਜੇ ਮੈਨੂੰ ਹੀ ਮਾਰਦੇ ਹੋ ਮੂੰਹਾਂ ਵਿੱਚੋਂ ਇਹੋ ਹੀ ਗੱਲ ਸੁਣਦੀ ਸੀ ਸਭ ਦੇ ਦੇਵੀ ਨੂੰ ਚੜਾਉਣੇ ਆ ਤੇ ਬੱਕਰੇ ਨਹੀਂ ਲੱਭਦੇ ਇਫੰਸਾ ਤੋਂ ਹੋਈ ਲਾਇਓ ਚਟਕਾ ਆ ਦੀ ਵਾਪੇ ਦੇਵੀ ਖੋ ਜੂ ਜੂ ਗਈ ਹੈ ਤੇ ਦੇਵੀ ਨੂੰ ਚੜਾਉਣੇ ਆ ਤੇ ਬਕਰੇ ਨਹੀਂ ਲੱਭਦੇ ਕਿੰਨਾ ਸਾਰਾ ਸਮਾਂ ਜਦੋਂ ਚੁੱਪ ਵਿੱਚ ਲੰਘਿਆ ਇੰਨੇ ਤਾਂ ਹੀ ਹਾਂ ਤਿੰਨ ਚਾਰ ਵਾਰ ਫਿਰ ਗੁਰੂ ਸਾਹਿਬ ਮੰਗਿਆ ਕਿੰਨਾ ਵਾਰਾ ਸਮਾਂ ਜਦੋਂ ਚੁੱਪ ਵਿੱਚ ਲੰਘਿਆ ਤੋ ਕੀ ਵੇਖਦੇ ਆ ਤਿੰਨ ਚਾਰ ਵਾਰ ਫਿਰ ਗੁਰੂ ਸਾਹਿਬ ਮੰਗਿਆ ਵੇਖ ਕੇ ਪੰਡਾਲ ਸਾਰਾ ਹੱਕਾ ਬੱਕਾ ਹੋ ਗਿਆ ਵੇਖ ਦੇ ਕੇ ਬੰਦਾ ਇੱਕ ਉੱਠ ਕੇ ਖਲੋਗ ਫੇਰ ਵੀ ਬੰਦਾ ਇੱਕ ਉੱਠ ਕੇ ਖਲੋ ਗਿਆ ਆਸੇ-ਪਾਸੇ ਕਿਸੇ ਵੱਲ ਉਹਨੇ ਬੰਦੇ ਨੇ ਵੇਖਿਆ ਨਾ ਚੱਖਿਆ ਏਦਾਂ ਉਹਨੇ ਆਣ ਕੇ ਸਟੇਜ ਲਾਗੇ ਆਖਿਆ ਕੀ ਕਿਹਾ ਦਾਤਾ ਦਾ ਰਾਮ ਖੱਤਰੀ ਨਮਾਣਾ ਨਾਮ ਮੇਰਾ ਏ ਮੰਗਦੇ ਹੋ ਸਿਰ ਦਾਤਾ ਸਭ ਕੁਝ ਤੇਰਾ ਏ ਮੰਗਦੇ ਹੋ ਸਿਰ ਦਾਤਾ ਸਭੋ ਕੁਝ ਤੇਰਾ ਏ ਫੜ ਕੇ ਦਾਤਾਰ ਉਹਨੂੰ ਬਾਹੋਂ ਫੜ ਲਿਆ ਉਹਨੂੰ ਥੜੇ ਵੱਲ ਲੈ ਗਏ ਜਿਨੇ ਲੋਕੀ ਵੇਂਦੇ ਸੀ ਹੈਰਾਨ ਜੇ ਹੈ ਰਹਿ ਗਏ ਤੰਬੂ ਲਾਗੂ ਸੁਣਿਆ ਖੜਾਕਾ ਤਲਵਾਰ ਦਾ ਜਿਵੇਂ ਇੱਕ ਬੰਦਾ ਦੂਜੇ ਬੰਦੇ ਤਾਂ ਹੀ ਮਾਰਦਾ ਖੂਨ ਨਾਲ ਭਿੱਜੀ ਕਿਰਪਾਨ ਤਾਂ ਹੀ ਤਾਣ ਕੇ ਗੁਰਾਂ ਫੇਰ ਆਖਿਆ ਸਟੇਜ ਉੱਤੇ ਆਣ ਕੇ ਫੇਰ ਆਗੇ ਖੂਨ ਚੋਰਿਆ ਕਿਰਪਾਨ ਦੇ ਵਿੱਚੋਂ ਗੁਰਾਂ ਫੇਰ ਆਖਿਆ ਸਟੇਜ ਉੱਤੇ ਆਣ ਕੇ ਕੀ ਕਿਹਾ ਉਠੋ ਇੱਕ ਹੋਰ ਜਿਹੜਾ ਗੁਰੂ ਦਾ ਪਿਆਰਾ ਏ ਇੱਕ ਸਿਰ ਨਾਲ ਸਾਡਾ ਹੋਇਆ ਨਾ ਗੁਜ਼ਾਰਾ ਏ ਖੂਨ ਨਾਲ ਭਿੱਜੀ ਹੋਈ ਵੇਖ ਤਲਵਾਰ ਨੂੰ ਤਲਵਾਰ ਚੋਂ ਖੂਨ ਚੋ ਰਿਆ ਡਰ ਗਏ ਲੋਕੀ ਆਬਦੁਰਾਨੀ ਲਿਖਦਾ ਡਰ ਗਏ ਖੂਨ ਨਾਲ ਭਿੱਜੀ ਹੋਈ ਵੇਖ ਤਲਵਾਰ ਨੂੰ ਨੀਵੇਂ ਨੀਵੇਂ ਹੋ ਕੇ ਕਈ ਉੱਠ ਦੌੜੇ ਬਾਹਰ ਨੂੰ ਕਿਤੇ ਸਾਨੂੰ ਹੀ ਆਵਾਜ਼ ਨਾ ਮਾਰ ਲੈਣ ਨੀਵੇਂ ਨੀਵੇਂ ਹੋ ਕੇ ਕਈ ਉੱਠ ਦੌੜੇ ਬਾਹਰ ਤੇ ਬੈਠੇ ਸੀ ਸ਼ੁਕੀਨ ਜਿਹੜੇ ਲੰਗਰਾਂ ਦੀ ਦਾਲ ਦੇ ਉਹ ਹੌਲੀ ਹੌਲੀ ਤੁਰੀ ਜਾਣ ਤੋਤੀਆਂ ਸੰਭਾਲਦੇ ਹੌਲੇ ਹੌਲੇ ਤੁਰਿਆਂ ਝੋਤੀਆਂ ਸੰਭਾਲਦੇ ਸੋਚਦੇ ਸੀ ਕਈ ਉਹ ਇਹ ਕੀ ਕਹਿਰ ਵਰਤਾਤਾ ਲੋੜਾ ਆਇਆ ਗੁਰਾਂ ਅੱਜ ਬੰਦਾ ਹੀ ਝਟਕਾ ਹਤਾ ਹੈ ਦੇਖੋ ਵੇ ਅੱਜ ਬੰਦਾ ਹੀ ਝਟਕਾ ਹਤਾ ਤੇ ਥੋੜੇ ਜੇ ਮਸੰਦ ਵਿੱਚੋਂ ਮਾਤਾ ਕੋਲ ਜਾ ਕੇ ਬਹੁਤੇ ਡਰ ਗਏ ਮਸੰਦ ਦੇ ਜਿਹੜੇ ਕੜਾ ਖਾਣ ਵਾਲੇ ਸਾਧ ਸੀ ਨਾ ਉਹ ਕੱਖ ਨਹੀਂ ਕਰਦੇ ਹੁੰਦੇ ਕੜਾ ਹੀ ਖਾਈ ਜਾਂਦੇ ਉਹ ਡਰ ਗਏ ਬਹੁਤੇ ਜਾ ਕੇ ਸ਼ਿਕਾਇਤ ਲਾਉਨੇ ਆ ਮਾਤਾ ਜੀ ਕੋਲ ਮਾਤਾ ਗੁਜਰੀ ਜੀ ਕੋਲ ਗਏ ਥੋੜੇ ਜੇ ਮਸੰਦ ਵਿੱਚੋਂ ਮਾਤਾ ਕੋਲ ਜਾ ਕੇ ਉਹ ਸਭ ਸਾਈ ਕਹਿਣ ਲੱਗੇ ਦਾ ਥਸੜਾ ਕੇ ਵਿਚਾਰਿਆਂ ਨੂੰ ਸਾਹ ਚੜਿਆ ਮੂੰਹੋਂ ਆਵਾਜ਼ ਬਿਨਾ ਨਿਕਲੇ ਮਾਤਾ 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 ਗੁਰੂ ਸਾਹਿਬ ਚੰਡਗਾ ਦਾ ਰੂਪ ਧਾਰੀ ਜਾਂਦੇ ਆ ਉਹ ਨੰਗੀ ਕਿਰਪਾਨ ਨਾਲ ਬੰਦੇ ਹੀ ਮਾਰੀ ਜਾਂਦੇ ਮਾਂ ਜੀ ਨੰਗੀ ਕਿਰਪਾਨ ਨਾਲ ਬੰਦੇ ਹੀ ਮਾਰੀ ਜਾਂਦੇ ਆ ਤਿੰਨ ਸਿਰ ਵੜੇ ਤਿੰਨ ਮਾਤਾ ਜੀ ਉਹਨਾਂ ਤਿੰਨ ਵੜਲੇ ਆ ਤਿੰਨ ਸਿਰ ਵੱਡੇ ਖਾਲੀ ਹੋਰ ਕਹਿੰਦੇ ਵੱਡਣਾ ਮਾਤਾ ਉਹ ਨਾ ਸ਼ਾਮਤੀਕ ਜੀ ਦਾ ਕੋਈ ਨਹੀਂ ਇਹ ਕਿਸੇ ਤਰ੍ਹਾਂ ਉਹਨਾਂ ਕੋਲੋਂ ਸਿੱਖਾਂ ਨੂੰ ਬਚਾ ਦਿਓ ਛੇਤੀ ਨਾਲ ਪੋਤਰੀ ਨੂੰ ਗਦੀ ਤੇ ਬਿਠਾ ਦਿਓ ਤੋਂ ਕਿੰਨਾ ਸਾਰਾ ਸਮਾਂ ਜਦੋਂ ਇਸੇ ਤਰ੍ਹਾਂ ਹੀ ਲੰਘਿਆ ਇੰਨੇ ਤਾਂ ਹੀ ਗੁਰੂ ਸਾਹਿਬ ਚੌਥਾ ਸਿਰ ਮੰਗਿਆ ਲੋਕ ਵੇਖ ਵੇਖ ਕੇ ਹੈਰਾਨ ਹੋਈ ਜਾਂਦੇ ਸੀ ਹਰ ਵਾਰੀ ਸਿੱਖ ਨੂੰ ਉਹ ਉਦਾਂ ਹੀ ਚਟਕਾਉਂਦੇ ਸੀ ਕੋਈ ਕਿਸੇ ਪਾਸੇ ਕੋਈ ਕਿਸੇ ਪਾਸੇ ਛੇ ਗਿਆ ਟਾਮਾਟਾ ਮਾ ਆਦਮੀ ਦੀਵਾਨ ਵਿੱਚ ਰਹਿ ਗਿਆ ਪਰ ਸਿਦਕਾਂ ਦੇ ਰੰਗ ਉਹ ਜਿਨ੍ਹਾਂ ਖੂਨ ਨਾਲ ਚਿੱਤਰੇ ਪੰਜ ਪਰਵਾਨੇ ਸੀ ਮੈਦਾਨ ਵਿੱਚ ਨਿਤਰੇ ਪੰਜ ਪਰਵਾਨੇ ਸੀ ਮੈਦਾਨ ਵਿੱਚ ਨਿਤਰੇ ਛੇਵੀਂ ਵਾਰ ਲੋਕਾਂ ਨੇ ਅਜੀਬ ਰੰਗ ਤੱਕਿਆ ਗੁੱਗ ਮੁਗ ਹੋ ਗਏ ਕੋਈ ਬੋਲ ਵੀ ਨਾ ਸਕਿਆ ਹੁਣ ਪੰਜਾ ਪਿਆਰਿਆਂ ਚ ਨਵੀਂ ਜਿੰਦ ਪਾ ਕੇ ਪੰਜ ਪੰਜ ਘਟਾਂ ਹਰ ਇੱਕ ਨੂੰ ਪੜਾ ਕੇ ਨਹੀਂ ਪੜਾਈ ਦਾ ਤਾਂ ਹੋਰ ਕੁਝ ਹੁੰਦਾ ਵਿਸਾਖੀ ਵਾਲੇ ਤੇ ਨਾ ਸ਼ਿਕਾਹ ਕੇ ਪੰਜ ਪੰਜ ਕੋਟਾ ਹਰ ਇੱਕ ਨੂੰ ਸ਼ਿਕਾਹ ਕੇ ਹੁਣ ਗੁਰੂ ਦੇਵ ਜਾਂ ਸਟੇਜ ਉੱਤੇ ਆਏ ਨੇ ਉਹੋ ਹੀ ਪੰਜ ਸਿੱਖ ਨਾਲ ਆਪਣੇ ਲਿਆਏ ਵੱਖਰਾ ਹੀ ਰੰਗ ਉਹਨਾਂ ਦਾ ਵੱਖਰਾ ਹੀ ਰੂਪ ਹੈ ਬਾਜਾਂ ਵਾਲੇ ਵਾਂਗੂ ਹਰ ਇੱਕ ਦਾ ਸਰੂਪ ਹੈ ਗਲਾਂ ਵਿੱਚ ਘਾਤਰੇ ਤੇ ਹੱਥੀਂ ਕਿਰਪਾਨਾਂ ਨੇ ਦਸ਼ਮੇਸ਼ ਵੰਕਰਾਂ ਅਜੀਬ ਜਿਹੀਆਂ ਸ਼ਾਨਾਂ ਦਸ਼ਮੇਸ਼ ਵੰਕਰਾਂ ਅਜੀਬ ਜਿਹੀਆਂ ਸ਼ਾਨਾਂ ਨੇ ਸੋਚਦੇ ਸੀ ਕਈ ਵੀ ਅਜੀਬ ਜਿਹੀ ਬਾਤ ਹੈ ਮਾਰ ਕੇ ਜੀਵ ਹੋਣਾ ਵੀ ਅਜੀਬ ਜਿਹੀ ਬਾਤ ਹੈ ਮਾਰ ਕੇ ਜਿਉਣਾ ਵੀ ਅਜੀਬ ਕਰਾਮਾਤ ਹੈ ਹੁਣੇ ਚਟਕਾਏ ਜਿਹੜੇ ਜੀਂਦੇ ਕਿਦਾਂ ਹੋ ਗਏ ਮੋਏ ਹੋਏ ਬੰਦੇ ਕਿਦਾਂ ਉੱਠ ਕੇ ਖਲੋ ਗਏ ਕਈ ਪਏ ਸੋਚਦੇ ਸੀ ਕਿ ਆਪਾਂ ਕਾਹਨੂੰ ਛੇ ਗਏ ਅਸੀਂ ਇਹਨਾਂ ਪੰਜਾਂ ਨਾਲੋਂ ਅਪਿਛੇ ਕਾਹਨੂੰ ਰਹਿ ਗਏ ਕਿ ਅਸੀਂ ਵੀ ਗਾਹ ਹੋ ਜਾਂਦੇ ਜੇ ਇਦਾਂ ਹੀ ਹੋਣੀ ਸੀ ਤੇ ਅਬਲ ਤੁਰਾਨੀ ਲਿਖਦਾ ਉਹ ਕਹਿੰਦਾ ਬਾਦਸ਼ਾਹ ਸਲਾਮਤ ਜਦ ਪਾਂਚੋਂ ਕੇ ਸੀਸ ਝਟਕਾ ਦिए ਅਲੱਗ ਕਰ ਦिए ਇਹ ਰਾਂਸੇ ਤੋਂ ਮਹਾਰਾਜ ਨੇ ਇੱਕ ਦੌਰਾ ਮੰਗਵਾਇਆ ਉਰਦੂ ਚ ਲਿਖਦਾ ਅਲੀਗੜ ਯੂਨੀਵਰਸਿਟੀ ਚ ਰਿਪੋਰਟ ਹੈ ਇੱਕ ਦੌਰਾ ਮੰਗਵਾਇਆ ਉਸਕੇ ਕੁੰਡੇ ਨਹੀਂ ਥੇ ਉਹਨੂੰ ਬਾਟੇ ਦਾ ਨਾਮ ਨਹੀਂ ਸੀ ਆਉਂਦਾ ਉਹਨੂੰ ਦੌਰਾ ਹੀ ਲਿਖ ਦਿੱਤਾ ਦੌਰਾ ਮੰਗਵਾਇਆ ਉਸਮੇਂ ਇੱਕ ਦੋ ਬੱਟੀ ਪਾਣੀ ਡਾਲਾ ਉਦੋਂ ਕਿਲੋ ਨਹੀਂ ਸੀ ਹੁੰਦੇ ਬੱਟੀਆਂ ਸੇਰ ਹੀ ਹੁੰਦੇ ਪਾਣੀ ਡਾਲਾ ਔਰ ਉਸਮੇਂ ਕਿਰਪਾਨ ਕਸਾਈ ਉਹਨੂੰ ਖੰਡਾ ਨਹੀਂ ਆਉਂਦਾ ਹੋਣਾ ਉਨ ਕੁਰਬਾਨੀ ਕਹਤਾ ਉਸਮੇ ਕੁਰਬਾਨ ਗਸਾਈ ਔਰ ਮੰਤਰ ਪੜੇ ਉਸਮੇ ਪਤਾਸੇ ਡਾਲੇ ਔਰ ਉਹ ਪਾਣੀ ਮੰਤਰ ਸੁਣਕਰ ਗੁਰਬਾਣੀ ਧੋੜੋ ਨੂੰ ਆਉਂਦੀ ਸੀ ਮੰਤਰ ਦੇ ਬਾਣੇ ਮੰਤਰ ਪੜੇ ਵਾਹਣਾ ਆਗੂ ਮੰਤਰ ਪੜੇ ਔਰ ਉਹ ਪਾਣੀ ਆਬੇ ਯਾਤ ਬਣ ਗਿਆ ਅਮਰਤ ਬਣ ਗਿਆ ਫਿਰ ਉਨਹੋਨੇ ਏਕ ਚੂਲੂ ਲਿਆ ਏਕ ਕੇ ਮੂੰਹ ਮੇਂ ਡਾਲਾ ਔਰ ਕਹਾ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ ਉਸੇ ਕੋਠ ਕਰ ਬੈਠ ਗਿਆ यके बाद दी गे उर्दू च लिखता उन्होंने पांचों को जीवित किया और उनके तंबू में जाकर उनके बस्तर बदलाए और कृपाने डाली और जब स्टेज पर पांचों को लेकर आए तो हजूम उमट पड़ा हमें भी ऐसे बना दो कहता कतारें बना ली लोगों ने हमें भी ऐसे बना दो और मुझसे भी नहीं रहा गया अबुल तुरानी मैं भी कतार में खड़ा हो गया और जब मेरी बारी आई ਗੁਰੂ ਜੀ ਨੇ ਮୋజే ਉਹ ਆਬੇ ਹਿਆਤ ਭਲਾਇਆ ਔਰ ਆਜ ਮੇਰਾ ਨਾਮ ਬਾਦਸ਼ਾਹ ਸਲਾਮਤ ਮੇਰਾ ਨਾਮ ਗੁਰੂ ਜੀ ਨੇ ਅਬਲ ਤਰਾਨੀ ਸੇ ਬਦਲ ਕਰ ਅਮਰ ਸ਼ਿਕਾ ਕਰ ਮੇਰਾ ਨਾਮ ਅਜਵੇਰ ਸਿੰਘ ਰੱਖ ਦਿਆ ਹੈ ਇਹ ਮੇਰੀ ਆਖਰੀ ਰਿਪੋਰਟ ਹੈ ਇਸ ਕੇ ਬਾਦ ਮੇਰੀ ਕੋਈ ਰਿਪੋਰਟ ਨਹੀਂ ਆਏਗਾ ਕਈ ਪਏ ਸੋਚਦੇ ਸੀ ਓਏ ਆਪਾਂ ਕਾ ਨੂੰ ਛੇ ਗਏ ਅਸੀਂ ਇਹਨਾ ਪੰਜਾਂ ਨਾਲੋਂ ਔ ਪਿੱਛੇ ਕਾ ਨੂੰ ਰਹਿ ਗਏ ਇੱਕ ਪਿੱਛੇ ਦੂਜਾ ਹੁਣ ਉਹਨਾ ਕਤਾਰਾਂ ਬਣਾ ਲਈਆਂ ਪੱਲੇ ਗਲਾਂ ਵਿੱਚ ਪਾ ਕੇ ਕਹਿਣ ਲੱਗੇ ਦਾਤੇ ਨੂੰ ਸਟੇਜ ਲੱਗੇ ਆ ਕੇ ਕੀ ਆਂਦੇ ਆ ਕਲੀਆਂ ਵਾਲਿਆ ਹੂੰ ਆਪਾਂ ਵੀ ਇਸੀਸ ਭੇਟ ਆਪਦੀ ਚੜਾਉਣੇ ਆ ਆਪਾਂ ਵੀ ਇਸੀਸ ਭੇਟ ਆਪਦੀ ਚੜਾਉਣੇ ਆ ਅਸੀਂ ਇਹਨਾਂ ਸਿਰਾਂ ਦੇ ਅਚਾਰ ਥੋੜੋ ਪਾਉਣੇ ਆ ਤੇ ਸਾਡੇ ਵੀ ਲਾ ਲਓ ਆ ਨਾਲੇ ਰਾਮਾ ਵੀ ਦਿੰਦੇ ਆ ਇਹ ਫੇਰੇ ਪਾਸ਼ਾ ਫੇਰੇ ਤੁਸੀਂ ਮੁੜ ਕੇ ਇਸ ਸਟੇਜ ਉੱਤੇ ਪਾਏ ਹੀ ਨਹੀਂ ਫੇਰੇ ਤੁਸੀਂ ਮੁੜ ਕੇ ਸਟੇਜ ਉੱਤੇ ਪਾਏ ਹੀ ਨਹੀਂ ਮੈਂ ਪੰਜ ਵਾਰੀ ਆਏ ਤੁਸੀਂ ਈਮੇਂ ਵਾਰੀ ਆਏ ਹੀ ਨਹੀਂ ਜਿਆਜੰਦੇ ਸਹੀ ਵੀ ਗਾ ਹੋ ਜਾਂਦੇ ਹੈ ਪੰਜ ਵਾਰ ਆਏ ਤੁਸੀਂ ਛੇਵੀਂ ਵਾਰ ਆਏ ਨਹੀਂ ਇਹਨਾਂ ਪੰਜਾਂ ਵਾਲਾ ਰੂਪ ਸਾਡਾ ਵੀ ਬਣਾ ਦਿਓ ਇਹ ਰੋਡੇ ਮੋਡੇ ਸਿਰ ਸਾਡੇ ਧੜਾ ਉਤੋਂ ਮਗਲਾਂ ਦੇ ਅਸੀਂ ਹੁਣ ਬਣਾਗੇ ਜਵਾਤਰੇ ਕਹਿੰਦਾ ਕਾਲ ਜੋ ਆਈ ਬਣਾਗੇ ਅਸੀਂ ਜਿੱਦਾਂ ਕਾਲ ਹੁੰਦਾ ਨਾ ਉਹ ਬਣਾਗੇ ਲਾ ਦਿਓ ਜਨੇਊ ਅਤੇ ਪਾ ਦਿਓ ਸਾਡੇ ਗਾਤਰੇ ਬੋਲੇ ਗੁਰੂ ਦੇਵ ਤੁਸੀਂ ਠੀਕ ਸਾਰੇ ਕਹਿੰਦੇ ਹੋ ਸਾਰਾ ਹੀ ਮੈਨੂੰ ਪਤਾ ਤੁਸੀਂ ਕਾਲੇ ਕੰਨੂ ਪੈਂਦੇ ਹੋ ਇਹ ਜੋ ਕੁਰਬਾਨ ਹੈ ਤੇ ਭਗਉਤੀ ਜਿਹਨੂੰ ਜਾਤਾ ਏ ਇਹੋ ਸਾਡੀ ਦੇਵੀ ਏ ਤੇ ਇਹੋ ਸਾਡੀ ਮਾਤਾ ਏ ਇਹਦੇ ਨਾਲੇ ਮੈਂ ਪੰਥ ਖਾਲਸਾ ਸਜਾਵਾਂਗਾ ਇਹਦੇ ਨਾਲ ਗਿੱਧਣਾ ਤੋਂ ਸ਼ੇਰ ਮੈਂ ਬਣਾਵਾਂਗਾ ਕਿਦਾਂ ਦਾ ਖਾਲਸਾ ਹੋਊਗਾ ਹੋਵੇਗਾ ਨੋਖਾ ਵਿੱਚ ਕਿਸੇ ਦੇ ਨਹੀਂ ਰਲੇਗਾ ਜ਼ਾਲਮਾਂ ਦੇ ਸਿਰ ਜਿਹੜਾ ਪੈਰਾਂ ਥੱਲੇ ਮਲੇਗਾ ਹੁਣ ਤੀਕ ਸੇਖੋ ਜਿਹੜਾ ਜਾਂਦਾ ਨਹੀਂ ਸਿਆਣਿਆਂ ਲੱਖਾਂ ਵਿੱਚੋਂ ਇੱਕ ਹੁਣ ਜਾਊਗਾ ਪਛਾਣਿਆ ਲੱਖਾਂ ਵਿੱਚੋਂ ਇੱਕ ਹੁਣ ਜਾਊਗਾ ਪਛਾਣਿਆ ਸਿੱਖੀਆਂ ਹੋਣਗੀਆਂ ਮੰਜ਼ਲਾਂ ਨਿਆਰੀਆਂ ਮੈਂ ਸਿਰ ਦੇਣ ਵਾਲਿਆਂ ਨੂੰ ਦੇਉ ਸਰਦਾਰੀਆਂ